ਸੈਕਿਊਰ ਪੁਆਇੰਟ ਚੈਨਲ ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਾਰਿਆਂ ਨੂੰ ਅੱਜ ਪਤਾ ਲੱਗ ਗਿਆ ਹੋਣਾ ਕੱਲ੍ਹ ਦੀਆਂ ਜੋ ਘਟਨਾਵਾਂ ਵਾਪਰ ਰਹੀਆਂ ਨੇ ਕਿ ਇੱਕ ਵਾਰ ਫੇਰ ਸ਼ੰਭੂ ਤੇ ਖਨੌਰੀ ਦਾ ਬਾਰਡਰ ਕਿਸਾਨ ਸੰਘਰਸ਼ ਦੇ ਜੰਗ ਦੇ ਮੋਰਚੇਾਂ ਤੋਂ ਬਦਲ ਹੋ ਗਿਆ ਅੱਜ ਤੋਂ ਸਵਾਖ 3 ਸਾਲ ਪਹਿਲਾਂ ਨਵੰਬਰ 2020 ਵਿੱਚ तकरीबन ਇਹੀ ਮੰਜ਼ਰ ਉੱਥੇ ਬਣਿਆ ਹੋਇਆ ਸੀ ਜਦੋਂ ਜਿਹੜੇ ਕਿਸਾਨ ਐ ਨੌਜਵਾਨ ਐ ਉਹ ਮੋਰਚਿਆਂ ਨੂੰ ਤੈਸ਼ ਨੈਸ਼ ਟੋਕਾਫਟਾਂ ਨੂੰ ਤੈਸ਼ ਨੈਸ਼ ਕਰਦੇ ਹੋਏ ਦਿੱਲੀ ਪਹੁੰਚੇ ਸੀ ਅੱਜ ਫੇਰ ਕੱਲ ਜੋ ਜਥੇਬੰਦੀਆਂ ਨੇ ਮੁਖ ਦੋ ਜਥੇਬੰਦੀਆਂ ਇੱਕ ਜਗਜੀਤ ਸਿੰਘ ਢੱਲੇਵਾਲ ਦੀ ਜਿਹੜੀ ਹੈ ਕਿ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਤੇ ਦੂਜੀ ਜਿਹੜੀ ਪੰਜਾਬ ਮਜ਼ਦੂਰ ਕਿਸਾਨ ਜੂਨੀਅਨ ਸਰਪੰਨ ਸਿੰਘ ਪੰਦੇਰ ਹਰਿਆਣ ਦੀ ਅਗਵਾਈ ਹੇਠਲੀ ਉਹ ਦੋਹਾਂ ਨੇ ਸੱਦਾ ਦਿੱਤਾ ਸੀ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨਾਂ ਲਾਂ ਮੰਡੀ ਬਹੁਤ ਹੋਈ ਤੇ ਉਹ ਦੋਵਾਂ ਬਾਰਡਰਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਮ੍ਹਾਂ ਹੋਏ ਪਰ ਐਤਕਾਂ ਹਰਿਆਣੇ ਦੀ ਸਰਕਾਰ ਨੇ ਬਹੁਤ ਵੱਡੇ ਪੁਰਾਣੇ ਇੰਤਜ਼ਾਮ ਕੀਤੇ ਸੀ ਪਿਛਲੇ ਤਜਰਬੇ ਨੂੰ ਦੇਖਦੇ ਆ ਪਰ ਅਜਿਹੇ ਇੰਤਜ਼ਾਮ ਪਹਿਲਾਂ ਕਦੇ ਨਾ ਦੇਖੇ ਸੀ ਨਾ ਸੁਨੇ ਸੀ ਕੁਮੰਤਰੀ ਸਰਹੱਦਾਂ ਤੇ ਤਾਂ ਇਸ ਕਿਸਮ ਦੇ ਬੈਰੀਕੇਡ ਜਾਂ ਰੁਕਾਵਟਾਂ ਖੜੀਆਂ ਕੀਤੀਆਂ ਸਮਝ ਆਉਂਦੀਆਂ ਪਰ ਦੇਸ਼ ਦੇ ਅੰਦਰ ਹੀ ਦੋ ਸੂਬਿਆਂ ਦੀ ਸਰਹੱਦ ਨੂੰ ਇੱਕ ਬਗਾਨੇ ਦੇਸ਼ ਦੀ ਸਰਹੱਦ ਵਾਂਗ ਬਣਾ ਦੇਣਾ ਇਹ ਪਹਿਲੀ ਵਾਰ ਵਾਪਰਿਆ ਹੈ ਤੇ ਚਲੋ ਜ਼ੋਰ ਲੱਗ ਰਿਹਾ ਹੈ ਉੱਥੇ ਲੋਕ ਕਿਸਾਨ ਅੱਗੇ ਵਧਣ ਦਾ ਯਤਨ ਕਰ ਰਹੇ ਇਹ ਕਹਿ ਰਹੇ ਨੇ ਕਿ ਸਾਡਾ ਇਹ ਅਧਿਕਾਰ ਹੈ ਜਿਹੜੀ ਸੜਕਾਂ ਹਾਈਵੇਜ਼ ਨੂੰ ਇਹ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ ਹਾਈ ਕੋਰਟ ਨੇ ਵੀ ਤਕਰੀਬਨ ਇਸ ਕਿਸਮ ਦੀ ਗੱਲ ਕਹਿ ਦਿੱਤੀ ਹੈ ਕਿ ਰੋਕਣਾ ਲੋਕਾਂ ਨੂੰ ਆਪਣੇ ਸੰਘਰਸ਼ ਕਰਨ ਤੋਂ ਜੇ ਉਹ ਪੀਸਫੁਲੀ ਸ਼ਾਂਤ ਮੀਟਾਂਗਣਾ ਸੰਘਰਸ਼ ਕਰਦੇ ਨੇ ਤਾਂ ਉਹ ਰੋਕਣਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਪਰ ਹਾਈ ਕੋਰਟ ਕੀ ਕਹਿੰਦੀ ਹੈ ਬਾਕੀ ਲੋਕ ਕੀ ਕਹਿੰਦੇ ਨੇ ਸਰਕਾਰਾਂ ਨੇ ਆਪਣੇ ਸੁਭਾਅ ਆਪਣੀ ਖਸਲਤ ਮੁਤਾਬਕ ਹੀ ਚੱਲਣਾ ਹੁੰਦਾ ਤੇ ਜਿਹੜੀ ਮੋਦੀ ਸਰਕਾਰ ਹੈ ਇਹਦਾ ਜੋ ਸਾਰਾ ਖਾਸਾ ਆ ਪਾਉਦੇ ਬਾਰੇ ਨਾਂ ਦੁਹਰਾਉਣ ਦੀ ਲੋੜ ਹੈ ਨਾ ਵਿਸਥਾਰਤ ਜਾਣ ਦੀ ਲੋੜ ਹੈ ਇਹ ਪਤਾ ਹੈ ਕਿ ਇਹ ਕਿੰਨੀ ਫਾਸ਼ੀਵਾਦੀ ਜਾਂ ਇਹਦੇ ਅੰਦਰ ਲੋਕਾਂ ਦੇ ਉੱਤੇ ਜ਼ੁਲਮ ਢਾਉਣ ਦੀ ਜਿਹੜੀ ਹੈਗੀ ਹੈ ਇੱਕ ਹਲ ਉੱਕੇ ਵਿੱਚ ਉੱਠਦੀ ਹੈ ਉਹ ਕਿੰਨੇ ਥਾਵਾਂ ਤੇ ਪ੍ਰਗਟ ਹੋ ਚੁੱਕੀ ਹੈ ਪਿਛਲੀ ਵਾਰ ਵੀ ਹੋ ਚੁੱਕੀ ਸੀ ਚਲੋ ਹੁਣ ਜੋ ਸਥਿਤੀ ਹੈ ਤਾਜ਼ਾ ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤਾਂ ਇਹ ਹੈ ਕਿ ਬਹੁਤ ਹੀ ਤਣਾਅ ਬਣਿਆ ਹੋਇਆ ਹੈ ਕਿਸਾਨ ਅੱਗੇ ਵਧਣ ਦਾ ਯਤਨ ਕਰ ਰਹੇ ਨੇ ਤੇ ਲਗਾਤਾਰ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾੜਾਂ ਤੇ ਹੋਰ ਸਾਰਾ ਕੁਝ ਹੋ ਕੀਤਾ ਜਾ ਰਿਹਾ ਹੈ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਸੰਘਰਸ਼ ਕਰ ਰਹੇ ਆਪਦੇ ਦੇਸ਼ ਦੇ ਅੰਦਰ ਹੀ ਲੋਕਾਂ ਦੇ ਉੱਤੇ ਡਰੋਨ ਰਾਹੀਂ ਉਹ ਪੱਥਰੂ ਗਾਇਸ ਦੇ ਗੋਲੇ ਸੁੱਟੇ ਜਾਂਦੇ ਸੋ ਇੱਥੋਂ ਇੱਕ ਇੰਡੀਕੇਸ਼ਨ ਮਿਲਦੀ ਹੈ ਕਿ ਜੇ ਲੋੜ ਪਊ ਇਹਨਾਂ ਨੂੰ ਇਹ ਹਵਾਈ ਜਹਾਜ਼ਾਂ ਦੀ ਵਰਤੋਂ ਵੀ ਕਰਨਗੇ ਬਾਕੀ ਕਈ ਦੇਸ਼ਾਂ ਦੇ ਵਿੱਚ ਇਹ ਗੱਲਾਂ ਵਾਪਰ ਚੁੱਕੀਆਂ ਨੇ ਤੇ ਇਸ ਗੱਲ ਕਰਕੇ ਗੱਲ ਤਕਰੀਬਨ ਉਧਰ ਨੂੰ ਵੱਧ ਵੱਧ ਹੀ ਜਾ ਰਹੀ ਹੈ ਸੋ ਇਸ ਮੌਕੇ ਦੇ ਉੱਤੇ ਸਿਚੁਏਸ਼ਨ ਬਹੁਤ ਤਣਾਅ ਭਰੀ ਹੈ ਬਾਰ ਬਾਰ ਕਿਸਾਨ ਅੱਗੇ ਵਧਣ ਦਾ ਯਤਨ ਕਰਦੇ ਪਰ ਉਹ ਮੂਹਰੋਂ ਪੁਲਿਸ ਵੱਲੋਂ ਅਰਧ ਸੈਨਿਕ ਵੱਲਾਂ ਵੱਲੋਂ ਅਜਿਹਾ ਹੱਲਾ ਬੋਲਿਆ ਜਾਂਦਾ ਹੈ ਕਿ ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ ਹੈ ਹਾਲਾਤ ਇੰਨੇ ਅਨਿਸ਼ਚਿਤ ਹੈ ਜਾਂ ਤਰਲ ਹੈ ਕਿ ਕਿਸੇ ਮੌਕੇ ਸਥਿਤੀ ਕੋਈ ਵੀ ਕਰਵਟ ਲੈ ਸਕਦੀ ਹੈ ਪਰ ਇਹਦੇ باوجود ਆਪਾਂ ਕੁਝ ਗੱਲਾਂ ਕਰਦੇ ਆਂ ਇਸ ਕਿਸਾਨ ਅੰਦੋਲਨ ਦੀ ਕਿ ਇਹ ਕਿੰਨਾ ਹਾਲਤਾਂ ਵਿੱਚ ਹੋ ਰਿਹਾ ਹੈ ਤੇ ਇਹਦੀ ਮਹੱਤਤਾ ਕੀ ਜਾਂ ਇਹਦੇ ਪ੍ਰਭਾਵ ਕੀ ਪੈਣਗੇ ਇੱਕ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕੱਲ ਨੂੰ ਦੀਪ ਸਿੱਧੂ ਦੀ ਵਰਸੀ ਵੀ ਆ ਰਹੀ ਹੈ ਦੂਜੀ ਵਰਸੀ ਤੇ ਦੀਪ ਸਿੱਧੂ ਤੇ ਕਿਸਾਨ ਅੰਦੋਲਨ ਇਹ ਦੋ ਮੇਂ ਚੀਜ਼ਾਂ ਹੁਣ ਇੱਕ ਦੂਜੇ ਨਾਲੋਂ ਤੋੜ ਕੇ ਨਹੀਂ ਦੇਖਿਆ ਜਦੋਂ ਵੀ ਕਿਤੇ ਕਿਸਾਨ ਅੰਦੋਲਨ ਦੀ ਚਰਚਾ ਹੋ ਦਿੱਲੀ ਵਾਲੇ ਦੀ 220 ਤੋਂ ਲੈ ਕੇ 22 ਤੱਕ ਜਿਹੜਾ ਚੱਲਿਆ ਤਾਂ ਦੀਪ ਸਿੱਧੂ ਦੇ ਨਾਂ ਨੂੰ ਉਹਤੇ ਤੋਂ ਵੱਖ ਨਹੀਂ ਕੀਤਾ ਜਾ ਸਕਦਾ ਸੋ ਇਸ ਕਰਕੇ ਆਪਾਂ ਥੋੜੀਆਂ ਦੋ ਚਾਰ ਗੱਲਾਂ ਇਹ ਵੀ ਕਰਾਂਗੇ ਕਿ ਅੱਜ ਜਦੋਂ ਇਹ ਦੂਜਾ ਗੇੜ ਸ਼ੁਰੂ ਹੋ ਗਿਆ ਕਿਸਾਨ ਅੰਦੋਲਨ ਦਾ ਤਾਂ ਕੁਝ ਗੱਲਾਂ ਪਹਿਲੇ ਦੀਆਂ ਵਿੱਚ ਤਾਰਨ ਦੀ ਲੋੜ ਪਊ ਤੇ ਦੀਪ ਸਿੱਧੂ ਦੀ ਕੀ ਵਿਰਾਸਤ ਸੀ ਉਹਨੇ ਉਦੋਂ ਕਿਸ ਕਿਸਮ ਦਾ ਰੋਲ ਨਿਭਾਇਆ ਕਿਹੜੀਆਂ ਉਹਨੇ ਗੱਲਾਂ ਕੀਤੀਆਂ ਅੱਜ ਉਹਨਾਂ ਗੱਲਾਂ ਦੀ ਕਿੰਨੀ ਕਿਸਾਰਤਤਾ ਹੈ ਤੇ ਉਹ ਆਪਾਂ ਥੋੜੀਆਂ ਦੋ ਚਾਰ ਗੱਲਾਂ ਇੱਥੇ ਅੱਜ ਕਰਾਂਗੇ ਨੰਬਰ 1 ਕਿ ਦੀਪ ਸਿੱਧੂ ਦੇ ਖਿਲਾਫ ਸਾਰਿਆਂ ਨੂੰ ਪਤਾ ਆਪਾਂ ਨੂੰ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਉਦੋਂ 32 ਜਥੇਬੰਦੀਆਂ ਸੀ ਉਹ ਤਕਰੀਬਨ ਸਾਰਿਆਂ ਦੀਆਂ ਸਾਰੀਆਂ ਐਵੇਂ ਇੱਕ ਦੋ ਨੂੰ ਛੱਡ ਕੇ ਉਹਨਾਂ ਨੇ ਖਾਸ ਕਰਕੇ 26 ਜਨਵਰੀ ਤੋਂ ਬਾਅਦ ਦੀਪ ਸਿੱਧੂ ਦੇ ਖਿਲਾਫ ਕਿੰਨਾ ਜ਼ਹਿਰੀਲਾ ਪ੍ਰਚਾਰ ਕੀਤਾ ਸੀ ਜਦੋਂ ਸਟੇਜ ਦੇ ਉੱਤੋਂ ਉਹਨੂੰ ਗਦਾ ਗਦਾਰ ਆਲਾ ਨਾਂ ਲਾਇਆ ਗਿਆ ਸੀ ਨਾਰੇ ਲਵਾਏ ਗਏ ਸੀ ਕਿ ਇੱਕੋ ਦੇ ਖਿਲਾਫ ਨਾਫਰਤਤਾ ਇੱਕ جنੂਨ ਪੜਕਾਇਆ ਗਿਆ ਜਿਹੜਾ ਆਮ ਤੌਰ ਤੇ ਫਾਸ਼ੀਵਾਦ ਦਾ ਪ੍ਰਤੀਕ ਹੁੰਦਾ ਹੈ ਉਤੇ ਹਮਲਾ ਵੀ ਹੋਇਆ ਤੇ ਯਤਨ ਕੀਤੇ ਗਏ ਕਿ ਉਹਨੂੰ ਕੋਈ ਨੁਕਸਾਨ ਪਹੁੰਚਾਇਆ ਜਾਵੇ ਅੱਜ ਜਦੋਂ ਅਸੀਂ ਦੇਖ ਰਹੇ ਹਾਂ ਜੋ ਕੁਝ ਅੱਜ ਸੰਭੂ ਤੇ ਖਨੌਰੀ ਚ ਦੇਖਣ ਨੂੰ ਮਿਲ ਰਿਹਾ ਹੈ ਉਹਦੇ ਚ ਇੱਕ ਗਲਤ ਹੈ ਕਿ ਉਸ ਦੀਪ ਸਿੱਧੂ ਦੇ ਖਿਲਾਫ ਜਿਹੜੀ ਐਡੀ ਵੱਡੀ ਮਹਿਮ ਵੱਡੀ ਸੀ ਲਾਫਰਤ ਦਿੱਤੇ ਬਰੋਧ ਦੀ ਤੇ ਦੁਸ਼ਮਣੀ ਦੀ ਤੇ ਘਟਿਆ ਪੰਡੀ ਪ੍ਰਚਾਰ ਦੀ ਜਿਹੜੇ ਉਹਦੇ ਮੁੱਖ ਚਿਹਰੇ ਸੀ ਉਹ ਇਥੋਂ ਅੱਜ ਗਏ ਮੁੱਖ ਚਿਹਰੇ ਸੀਗੇ ਬਲਵੀਰ ਸਿੰਘ ਰਾਜੇਵਾਲ ਤੇ ਦੂਜਾ ਜੁਗਿੰਦਰ ਸਿੰਘ ਉਗਰਾਹਾਂ ਉਹ ਦੋਵੇਂ ਚਿਹਰੇ ਵੀ ਗਾਇਬ ਐ ਇੱਥੋਂ ਐਬਸੈਂਟ ਗੈਰ ਹਾਜ਼ਰ ਤੇ ਉਹਨਾਂ ਦੀਆਂ ਜਥੇਬੰਦੀਆਂ ਵੀ ਇਹਦੇ ਵਿੱਚ ਨਹੀਂ ਸ਼ਾਮਲ ਇਹ ਜਿਹੜੀਆਂ ਦੋਵੇਂ ਜਥੇਬੰਦੀਆਂ ਹਨ ਜਾਂ ਦੋਵੇਂ ਚਿਹਰੇ ਹਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਰਦਾਰ ਸਰਬਣ ਸਿੰਘ ਪੰਦੇਰ ਇਨਾਂ ਨੇ ਠੀਕ ਹੈ ਕਿ ਕੁਝ ਮੌਕਿਆਂ ਦੇ ਉੱਤੇ ਸਮਝੌਤੇ ਬਾਦ ਬਾਦ ਦਾ ਜਿਹੜਾ ਸੀਗਾ ਰੁਝਾਨ ਉਹ ਪ੍ਰਗਟ ਆਇਆ ਦਵਾ ਹੇਠ ਆਏ ਜਾਂ ਪ੍ਰਵਾਹ ਹੇਠ ਆਏ ਜਾਂ ਗਲਤ ਪ੍ਰੇਮੀ ਜੋ ਵੀ ਹੋਇਆ ਖਾਸ ਕਰਕੇ ਜਿਹੜਾ ਸਰਬਤ ਸਿੰਘ ਪੰਦੇਰ ਹੈ ਉਹਨੇ 26 ਜਨਵਰੀ ਤੋਂ ਬਾਅਦ ਜੋ ਪਹਿਲੀ ਸਟੇਟਮੈਂਟ ਦਿੱਤੀ ਦੀਪ ਦੇ ਖਿਲਾਫ ਬੋਲਿਆ ਖਾਮਖਾ ਉਹ ਸ਼ਾਇਦ ਆਪਣੇ ਡਰ ਚੋਂ ਜਾਂ ਇੱਕ ਦਵਾ ਹੇਠ ਆ ਕੇ ਪਰ ਓਵਰ ਆਲ ਇਹਨਾਂ ਦਾ ਦੀਪ ਸਿੱਧੂ ਪ੍ਰਤੀ ਕੁਈ ਬਹੁਤਾ ਮਾੜਾ ਉਹ ਨਹੀਂ ਸੀ ਕੋਸ਼ਿਸ਼ ਕਰਦੇ ਰਹੇ ਕਿ ਉਹਦੇ ਨਾਲ رابطہ ਬਣਾ ਕੇ ਚੱਲਿਆ ਜਾਵੇ ਤੇ ਉਹ ਜਿਹੜੇ ਚਿਹਰੇ ਸੀਗੇ ਉਹ ਰਾਜੇਵਾਲ, ਜੁਗਿੰਦਰ ਸਿੰਘ ਗਰਾਹਾ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਇਹ ਸਭ ਤੋਂ ਵੱਧ ਸੀ ਬਾਕੀ ਚੱਲੋ ਉਹਨਾਂ ਦੇ ਸਹਾਇਕ ਸੀਗੇ ਡਾਕਟਰ ਦਰਸ਼ਨਪਾਲ ਤੇ ਬੂਟਾ ਸਿੰਘ ਬੁਰਜੀਗਲ ਉਹ ਵੀ ਇੱਥੋਂ ਅੱਜ ਗੈਰ ਹਾਜ਼ਰ ਨੇ ਸੋ ਫਾਰ ਸੰਘਰਸ਼ ਚੋਂ ਹੀ ਪਾਸੇ ਨੇ ਅਜੇ ਤੱਕ ਤੈਨੂੰ ਲਾਮਬੰਦੀ ਜੋ ਅੱਜ ਦ੍ਰਿਸ਼ ਆ ਰਹੇ ਨੇ ਉਹਦੇ ਚ ਲੱਗ ਰਿਹਾ ਕਿ ਭਾਵੇਂ ਦੋ ਜਥੇਬੰਦੀਆਂ ਦਾ ਸੱਦਾ ਹੈ ਪਰ ਲਾਮਬੰਦੀ ਉਹੀ ਹੈ ਜੋ ਬੱਤੀਆਂ ਵੇਲੇ ਹੋ ਗਈ ਸੀ ਉਹ ਬਾਹਰੋਂ ਡਈ ਹੈ ਪ੍ਰਭਾਵ ਉਹ ਡਈ ਬਣ ਰਿਹਾ ਹੈ ਹਾਲਾਂਕਿ ਜੇ ਸਾਰੇ ਰਲ ਕੇ ਚੱਲੇ ਹੁੰਦੇ ਤਾਂ ਨੇਚਰਲੀ ਕਿਤੇ ਇੰਦੋਂ ਵੱਧ ਇਕੱਠ ਹੋਰ ਕਿਤੇ ਵੱਧ ਹੋ ਸਕਦਾ ਸੀ ਪਰ ਫੇਰ ਵੀ ਲੋਕਾਂ ਨੇ ਇੱਕ ਜਿਹਾ ਲੜਨ ਦਾ ਜਜ਼ਬਾ ਉਹ ਦਿਖਾਇਆ ਤੇ ਅਜੇ ਤੱਕ ਦਿਖਾ ਰਹੇ ਨੇ ਤੇ ਇੱਕ ਸਮੱਸਿਆ ਉੱਥੇ ਜਿਹੜੀ ਉਦੋਂ ਉਸ ਮੌਕੇ ਆਈ ਸੀ 26 ਜਨਵਰੀ ਨੂੰ ਜਦੋਂ 2020 ਦੇ ਵਿੱਚ ਦਿੱਲੀ ਨੂੰ ਤੁਰੇ ਸੀਗੇ ਉਦੋਂ ਜਿਹੜੀਆਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਂ ਬਾਰਡਰ ਜਿੱਥੇ ਸਾਨੂੰ ਰੋਕ ਲੈਣਗੇ ਸੀ ਉੱਥੇ ਬਹਿ ਜਾਾਂਗੇ ਅਸੀਂ ਅੱਗੇ ਨਹੀਂ ਜਾਣਾ ਐਤਕਾ ਇਹਨਾਂ ਦੋਹਾਂ ਲੀਡਰਾਂ ਨੇ ਐ ਇਸ ਰੂਪ 'ਚ ਨਹੀਂ ਇਹ ਗੱਲ ਕਹੀ ਕਿ ਐਸੇ ਅੱਗੇ ਵਧਣਾ ਹੈ ਪਰ ਵਧਣਾ ਬਕਾਇਦਾ ਇੱਕ ਜਾਤ ਤੇ ਚ ਰਹਿ ਕੇ ਤੋ ਕੋਈ ਆਪਾ ਤਾਪੀ ਨਾ ਹੋਵੇ ਕੋਈ ਇਸ ਤਰ੍ਹਾਂ ਦਾ ਜਬਤ ਭੰਗ ਨਾ ਹੋਵੇ ਤੇ ਕੋਈ ਵੀ ਕਾਲੀ ਚ ਜਾਂ ਕਿਸੇ ਇਸ ਤਰ੍ਹਾਂ ਦਾ ਇੱਕ ਬੰਦੇ ਦੇ ਮਨ ਚ ਆਈ ਗੱਲ ਤੇ ਉਹ ਉਸ ਮੁਤਾਬਕ ਚੱਲ ਪਈਏ ਵੀ ਜੋ ਵੀ ਹੁਣ ਆਪਾਂ ਆਪਸੀ ਸਹਿਮਤੀ ਨਾਲ ਹੀ ਜਾਣਾ ਹੈ ਤੋ ਇਸ ਪੱਖੋਂ ਕਿਹਾ ਜਾ ਸਕਦਾ ਹੈ ਕਿ ਅਜੇ ਤੱਕ ਲੋਕਾਂ ਦੇ ਵਿੱਚ ਇਹਨਾਂ ਦੋਹਾਂ ਲੀਡਰਾਂ 'ਚ ਕੁਝ ਭਰੋਸਾ ਹੈ ਮੰਨ ਵੀ ਰਹੇ ਨੇ ਉਹਨਾਂ ਦੀ ਪਰ ਇੱਕ ਸਮੱਸਿਆ ਫੇਰ ਵੀ ਆ ਰਹੀ ਹੈ ਤਣਾਅ ਫੇਰ ਵੀ ਬਣਿਆ ਹੋਇਆ ਹੈ ਜਿਹੜੇ ਨੌਜਵਾਨ ਹੈ ਜਿਨ੍ਹਾਂ ਦੇ ਵਿੱਚ ਲੜਨ ਦਾ ਜਿਆਦਾ ਜज्ਬਾ ਹੈ ਉਹ ਉਹ ਜਿਆਦਾ ਉਹਨਾਂ ਨੂੰ ਹੈ ਕਿ ਇਹਨੂੰ ਹੋਰ ਤਿੱਖਾ ਕਰੀਏ ਤੇ ਅਸੀਂ ਅੱਗੇ ਜਾਣਾ ਹੀ ਜਾਣਾ ਹੈ ਪਰ ਉਹ ਪਿਛਲੀ ਵਾਰ ਜਿਹੜੇ ਸੀਗੇ ਰਾਜੇਵਾਲ ਵਗੈਰਾ ਉਹ ਉਸ ਸੀਨ ਤੋਂ ਲੜਾਈ ਦੇ ਮੋਰਚੇ ਤੋਂ ਪਿੱਛੇ ਸੀਗੇ ਉੱਥੇ ਹਾਜ਼ਰ ਨਹੀਂ ਸੀ ਇਤਕੀਏ ਇਹ ਬੰਦੇ ਉੱਥੇ ਹਾਜ਼ਰ ਨੇ ਬਕਾਇਦਾ ਸਿਚੁਏਸ਼ਨ ਦਾ ਜਾਇਜ਼ਾ ਲੈ ਰਹੇ ਨੇ ਬਾਰ-ਬਾਰ ਪ੍ਰੈਸ ਕਾਨਫਰੰਸ ਕਰਕੇ ਆਪਣੀ ਸਥਿਤੀ ਸਪਸ਼ਟ ਕਰ ਰਹੇ ਨੇ ਤੇ ਆਪਦੇ ਕਾਡਰ ਨਾਲ ਬਕਾਇਦਾ ਰਾਬਤਾ ਰੱਖ ਰਹੇ ਨੇ ਚਲੋ ਇੰਨੀਆਂ ਇੱਕ ਗੱਲਾਂ ਇਹ ਥੋੜੀਆਂ ਜੀਆਂ ਪੋਜ਼ਿਟਿਵ ਐ ਪਿਛਲੇ ਦਿਨ ਦੀ ਦੇ ਤੁਲਨਾ 'ਚ ਇਹ ਗੱਲ ਕਹੀ ਅਤ ਕਥਨੀ ਨਹੀਂ ਨੀ ਹੋਵੇਗੀ ਕਿ ਇਹ ਜੇ ਅੱਜ ਇਸ ਤਰ੍ਹਾਂ ਕਰ ਰਹੇ ਨੇ ਜੇ ਕੋ ਸਿੱਖੇ ਨੇ ਤੇ ਸੰਭਲ ਕੇ ਚੱਲ ਰਹੇ ਨੇ ਤਾਂ ਦੀਪ ਸਿੱਧੂ ਦਾ ਇਹਦੇ ਵਿੱਚ ਇੱਕ ਵੱਡਾ ਰੋਲ ਬਣਦਾ ਹੈ ਕਿਉਂਕਿ ਪਿਛਲੀ ਵਾਰ ਉਹਨੇ ਉਹ ਲੋਕਾਂ ਨੂੰ ਜਿਹੜੇ ਬੰਦੇ ਬਾਗੀ ਹੋ ਕੇ ਚੱਲੇ ਉਹਦੋਂ ਬਾਗੀ ਹੋ ਕੇ ਚੱਲਣਾ ਜਸਟੀਫਾਈਡ ਸੀ ਬਣਦਾ ਵੀ ਸੀ ਹੱਕ ਬਜਾ ਬਜਾ ਲਵ ਸੀ ਕਿਉਂਕਿ ਜਿਹੜੇ ਲੀਡਰਾਂ ਤੇ ਉਹਨਾਂ ਦਾ ਭਰੋਸਾ ਹੀ ਨਹੀਂ ਸੀ ਜਿਹੜਾ ਉਹਨੂੰ ਉੱਥੇ ਅੱਗੇ ਵਧਣ ਤੋਂ ਰੋਕ ਰਹੇ ਸੀ ਬਿਲਕੁਲ ਹੀ ਵੈਸਾ ਜਾਣਾ ਹੀ ਨਹੀਂ ਜਿੱਥੇ ਕਹਿਣਗੇ ਬਹਿ ਜਾਣਗੇ ਸੋ ਦੀਪ ਸਿੱਧੂ ਨੇ 26 ਜਨਵਰੀ ਨੂੰ ਵੀ ਤੇ 26 ਨਵੰਬਰ ਨੂੰ ਵੀ ਜਿਹੜੀ ਗੱਲ ਦੇ ਉੱਤੇ ਜ਼ੋਰ ਦਿੱਤਾ ਉਹ ਇਹ ਸੀ ਕਿ ਲੋਕਾਂ ਦੇ ਬਹਿਣ ਨੂੰ ਪਛਾਣੋ ਲੋਕਾਂ ਦੇ ਰੌਣ ਨੂੰ ਪਛਾਣੋ ਤੇ ਲੀਡਰ ਉਹ ਹੈ ਜਿਹੜਾ ਲੋਕਾਂ ਦੇ ਰੌਣ ਨੂੰ ਪਛਾਣ ਕੇ ਅਗਵਾਈ ਦਿੰਦਾ ਹੈ ਲੋਕਾਂ ਦੀ ਅਗਵਾਈ ਕਰੋ ਤੇ ਉਹਨਾਂ ਨੂੰ ਤੁਸੀਂ ਉਹਨਾਂ ਦੇ ਖਿਲਾਫ ਨਾ ਬੋਲੋ ਉਹਨਾਂ ਦਾ ਵਿਰੋਧ ਨਾ ਕਰੋ ਉਹਨਾਂ ਨੂੰ ਡੱਕਣ ਦੀ ਇਸ ਰੂਪ ਦੇ ਵਿੱਚ ਕੋਸ਼ਿਸ਼ ਨਾ ਕਰੋ ਸੋ ਪਿਛਲੀ ਵਾਰ ਉਹ ਲੀਡਰ ਜਿਹੜੇ ਸੀਗੇ ਉਹ ਉਸ ਬਹਿਨ ਤੋਂ ਟੁੱਟੇ ਹੋਏ ਸੀ ਉਹ ਸਾਬਤ ਹੋ ਗਿਆ 26 ਜਨਵਰੀ ਨੂੰ ਵੀ ਹੋ ਗਿਆ ਕਿ ਲੋਕ ਉਹਨਾਂ ਨੂੰ ਠਕਰਾ ਕੇ ਲੱਖਾਂ ਦੀ ਗਿਣਤੀ ਚ ਰਿੰਗ ਰੋਡ ਤੇ ਵਧੇ ਅੱਗੇ ਤੇ ਉਹਨਾਂ ਨੇ ਆਪਣਾ ਜੋ ਲਾਲ ਕਿਲੇ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਚਲਾ ਕੇ ਫੇਰ ਹੀ ਤਸੱਲੀ ਹੋਈ ਉਸ ਤੋਂ ਬਾਅਦ ਹੀ ਉੱਥੋਂ ਵਾਪਸ ਮੋੜੇ ਸੋ ਇੱਕ ਤਾਂ ਇੱਥੋਂ ਇਹ ਸਬਕ ਜਿਹੜਾ ਹੈਗਾ ਉਹ ਗ੍ਰੈਂਡ ਕਰ ਲੈਣਾ ਚਾਹੀਦਾ ਕਿ ਲੋਕਾਂ ਦੇ ਰੌਂਤ ਉਲਟ ਚੱਲਣਾ ਲੋਕਾਂ ਦਾ ਰੌਪ ਪਾਪੋ ਤੇ ਫੇਰ ਉਹਨੂੰ ਅਗਵਾਈ ਦਿਓ ਫੇਰ ਹੀ ਤੁਹਾਡਾ ਤੁਹਾਡੇ 'ਚ ਲੋਕਾਂ ਦਾ ਭਰੋਸਾ ਬਣ ਸਕਦਾ ਦੂਜੀ ਗੱਲ ਇਹ ਜਿਹੜੀਆਂ ਕੁਝ ਜਥੇਬੰਦੀਆਂ ਸੀ ਜਿਹੜੇ ਬਦਨਾਮ ਚਿਹਰੇ ਮੈਂ ਕਹਣਾ ਇਕ ਉਹਨਾਂ ਦੇ ਵਿੱਚ ਕੁਲਵੰਤ ਸਿੰਘ ਸੰਧੂ ਵੀ ਸੀ ਜਿਹੜਾ ਖਾੜਕੂ ਸੰਦਰਸ਼ ਵੇਲੇ ਪੁਲਿਸ ਦਾ ਨਾਮੀ ਟਾਊਟ ਦਾ ਪੂਰਾ ਬਦਨਾਮ ਹੋ ਚੁੱਕਿਆ ਸੀਗਾ ਪਰ ਉਹਨੂੰ ਬਹੁਤ ਸਪੇਸ ਦਿੱਤੀ ਗਈ ਤੇ ਉਹ ਸਭ ਤੋਂ ਵੱਧ ਦੀਪ ਸਿੱਧੂ ਨੂੰ ਭੰਡਣ ਦੇ ਵਿੱਚ ਜਾਂ ਜਿਹੜੇ ਬੰਦੇ ਬਾਗੀ ਨੌਜਵਾਨ ਸੀਗੇ ਜੁਝਾਰੂ ਸੀ ਜਿਨ੍ਹਾਂ ਵਿੱਚ ਜज्ਬਾ ਸੀ ਉਹਨਾਂ ਨੂੰ ਪਿੱਛੇ ਰੱਖਣ ਤੇ ਆਪ ਦਾ ਆਪ ਚਮਕਾਉਣ 'ਚ ਉਹਦੀ ਇੱਕ ਬਹੁਤ ਵੱਡੀ ਭੂਮਿਕਾ ਸੀ ਸੋ ਇਹ ਜਿਹੜੇ ਸਾਰੇ ਚਿਹਰੇ ਆ ਉਹ ਐਤਕਾਂ ਉੱਥੇ ਕਿਤੇ ਵੀ ਨਜ਼ਰ ਨਹੀਂ ਆ ਰਹੇ ਸੋ ਇਹ ਇਸ ਕਰਕੇ ਹੋ ਗਿਆ ਕਿ ਦੀਪ ਸਿੱਧੂ ਨੇ ਆਪਦੇ ਵਰਤਾਂਤ ਰਾਹੀਂ ਆਪਦੇ ਨੈਰੇਟਿਵ ਰਾਹੀਂ ਆਪਦੀਆਂ ਗੱਲਾਂ ਰਾਹੀਂ ਇੱਕ ਜਜ਼ਬਾ ਭਰਤਾ ਕੌਮ ਦੇ ਵਿੱਚ ਖਾਸ ਕਰਕੇ ਯੂਥ ਦੇ ਵਿੱਚ ਕਿ ਹੁਣ ਇਹ ਜਿਹੇ ਬੰਦੇ ਉਹ ਪ੍ਰਵਾਨ ਨਹੀਂ ਹੋਣਗੇ ਉਹਨਾਂ ਨੂੰ ਪਿੱਛੇ ਰਹਿ ਕੇ ਚੱਲਣਾ ਪਊਗਾ ਤੇ ਲੀਡਰ ਨਵੇਂ ਆਉਣਗੇ ਜਿਹੜੇ ਸਮੇਂ ਦਿਹਾਣੀ ਬਣ ਕੇ ਚੱਲਣਗੇ। ਦੂਜੀ ਗੱਲ ਦੀਪ ਸਿੱਧੂ ਨੇ ਉਦੋਂ ਵੀ ਕਿਹਾ ਸੀ ਕਿ ਉੱਥੋਂ ਮੋੜਨ 'ਚ ਕਾਹਲੀ ਕੀਤੀ ਹੈ। ਮੰਗਾ ਜਿਸ ਤਰ੍ਹਾਂ ਐਲਾਨ ਉਹਨਾਂ ਨੇ ਕਰਤਾ ਸੀ ਵੀ ਅਸੀਂ ਮੰਨ ਲਿਆ। ਪਰ ਜਿਸ ਕਿਸਮ ਦਾ ਭਰੋਸਾ ਕੀਤਾ ਕੱਚੇ ਆਧਾਰ ਦੇ ਉੱਤੇ ਇਹ ਪਤਾ ਹੀ ਸੀ ਕਿ ਉਹ ਇੱਥੇ ਨਿਭਣਗੇ ਕਿ ਨਹੀਂ ਨਿਭਣਗੇ। ਉਹ ਜੇ ਥੋੜਾ ਜਿਹਾ ਹੋਰ ਸਬਰ ਕਰਕੇ ਉੱਥੇ ਬੈਠੇ ਰਹਿੰਦੇ ਤਾਂ ਸ਼ਾਇਦ ਇਹ ਤੋਂ ਵੱਧ ਗੱਲਾਂ ਕੁਝ ਮਨਵਾਈਆਂ ਜਾ ਸਕਦੀਆਂ ਸੀ ਲਿਖਤੀ ਰੂਪ ਦੇ ਵਿੱਚ ਤੇ ਲਿਖਤੀ ਰੂਪ ਤੋਂ ਉਹ ਕੁਝ ਵੀ ਨਹੀਂ ਸੀ ਹੋਇਆ ਇਹਨਾਂ ਨੂੰ ਤਾਂ ਬੁਲਾਇਆ ਵੀ ਨਹੀਂ ਇਹਨਾਂ ਨੂੰ ਤਾਂ ਪੁੱਛਿਆ ਵੀ ਨਹੀਂ ਇੱਕ ਤਰਫਾ ਐਲਾਨ ਕੀਤਾ ਉਹਨਾਂ ਨੇ ਕਾਲੀ ਕਿਹੜੀ ਗੱਲ ਦੀ ਸੀ ਉਹ ਬਾਅਦ ਚ ਯਾਰ ਹੋ ਗਿਆ ਕਾਲੀ ਇਲੈਕਸ਼ਨ ਦੀ ਸੀ ਇਹ ਮਨ ਦੇ ਵਿੱਚ ਉਹਨਾਂ ਨੂੰ ਵਹਿਮ ਹੋ ਗਿਆ ਕਿਤੇ ਖਾਸ ਕਰਕੇ ਰਾਜੇਵਾਲ ਤੇ ਜਿਹੜੇ ਉਹਦੇ ਕੁਝ ਸੀਗੇ ਕਹਿ ਲੋ ਕਿ ਦਮਸ਼ਲੇ ਜਿਨ੍ਹਾਂ ਦੇ ਪੱਲੇ ਕੁਝ ਵੀ ਨਹੀਂ ਸੀਗਾ ਇਹ ਤਾਂ ਕੁਛ ਵੀ ਨਹੀਂ ਬਸ ਉਹ ਸਟੇਜ ਮਿਲ ਗਈ ਰੋਜ਼ ਬਿਆਨ ਦੇਣ ਦਾ ਹੋ ਗਿਆ ਤੇ ਉਹ ਆਪਦੇ ਆਪ ਨੂੰ ਲੀਡਰ ਸਮਝਣ ਲੱਗ ਪਏ ਤੇ ਉਹਨਾਂ ਨੂੰ ਇਹ ਸੀ ਵੀ ਹੁਣ ਫਟਾਫਟ ਤਾਜਾ ਤਾਜਾ ਕੈਸ਼ ਕਰ ਲਈ ਇਲੈਕਸ਼ਨਾਂ ਦੇ ਵਿੱਚ ਉਹ ਜਿਹੜੀ ਲਾਲਸਾ ਸੀਗੀ ਨੀਤੀ ਬਰ ਲਾਲਸਾ ਉਸ ਨੇ ਸਾਰਾ ਗੱਲ ਖਰਾਬ ਕੀਤੀ ਤੇ ਦੀਪ ਸਿੱਧੂ ਇਸ ਖਾਸੇ ਨੂੰ ਬੁੱਝ ਚੁੱਕਿਆ ਸੀ ਕਿ ਇਹ ਬੰਦੇ ਇਸ ਕਿਸਮ ਦੇ ਹੀ ਆ ਇਹ ਥੋਨੂੰ ਧੋਖਾ ਦੇਣ ਦੀ ਦੇਣ ਦੀ ਤੇ ਲਗਾਤਾਰ ਅਗਾਹ ਕਰਦਾ ਰਹਿੰਦਾ ਸੀ ਜਿਹਦੇ ਕਰਕੇ ਉਹ ਚੁਬਦਾ ਬਹੁਤ ਸੀ ਇਹਨਾਂ ਨੂੰ ਤੇ ਚੁਬਦਾ ਬਹੁਤ ਸੀ ਤੇ ਫਿਰ ਉਹਨੂੰ ਜਿੰਨਾ ਉਹਨੂੰ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਮਨਦੀਪ ਸਿੱਧੂ ਨੂੰ ਆਪਣੇ ਸੂਲਾਂ ਤੇ ਖੜਨ ਦੀ ਤੇ ਲੋਕਾਂ ਚ ਢੱਲੇ ਨਾਲ ਲਿਜਾਣ ਦੀ ਕੀਮਤ ਬਹੁਤ ਤਾਰਨੀ ਪਈ ਹੈ ਉਹਨੂੰ ਬਹੁਤ ਕੁਝ ਛੱਲਣਾ ਪਿਆ ਬੜੇ ਕੁਝ ਤੋਂ ਲੰਘਣਾ ਪਿਆ ਤੇ ਅੱਜ ਇੰਨਾ ਕਿਤਾਬਾਂ ਚਲੋ ਇੰਨੀ ਗੱਲ ਤੱਕ ਸੁਖ ਦਾ ਸਾਲ ਆਏ ਸਕਦੇ ਆ ਕਿ ਉਹ ਹੁਣ ਚਿਹਰੇ ਅਜੇ ਅਜੇ ਤੱਕ ਪਿੱਛੇ ਨਾ ਤੇ ਮੇਰਾ ਖਿਆਲ ਹੈ ਕਿ ਦੁਬਾਰਾ ਉਹ ਅੱਗੇ ਨਹੀਂ ਆਉਣੇ ਚਾਹੀਦੇ ਸੰਘਰਸ਼ ਸ਼ਾਮਲ ਹੋਣ ਹਰ ਹੋਣ ਭਾਵੇਂ ਕਾਲਾ ਚੋਰ ਹੈ ਕੋਈ ਸੰਘਰਸ਼ 'ਚ ਤਾਂ ਸਾਰੇ ਬੰਦੇ ਸ਼ਾਮਲ ਹੋਣ ਪਰ ਕਦੇ ਵੀ ਹੁਣ ਉਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਕਈ ਬੰਦੇ ਜਿਹੜੇ ਦੀਪ ਸਿੱਧੂ ਦੇ ਦੋਸਤ ਸੀ, ਕਲਾਸ ਫੈਲੋ ਸੀ, ਕਾਲਜ ਟਾਈਮ ਦੇ ਸਾਥੀ ਸੀ ਤੇ ਮੁੜ ਕੇ ਕਿਸਾਨ ਆਗੂ ਬਣ ਗਏ। ਉਹਨਾਂ ਨੇ ਵੀ ਉਦੋਂ ਕੋਈ ਬਹੁਤਾ ਚੰਗਾ ਰੋਲ ਨਹੀਂ ਨਿਭਾਇਆ ਤੇ ਉਹਦੀ ਉਹਨਾਂ ਨੂੰ ਅੱਜ ਭੁਗਤਣੀ ਪੈ ਰਹੀ ਹੈ। ਅੱਜ ਉਹ ਕਿੱਥੇ ਨੇ? ਉਹ ਪਿੱਛੇ ਨੇ ਅੱਜ ਪਿਛਲੀਆਂ ਸਫ਼ਾਂ 'ਚ ਨਾ ਅਗਲੀਆਂ ਸਫ਼ਾਂ 'ਚ ਨਹੀਂ। ਦੂਜੀ ਗੱਲ ਜਿਹੜੀ ਦੀਪ ਸਿੱਧੂ ਕਹਿੰਦਾ ਸੀਗਾ ਉਹ ਇਹ ਹੈ ਕਿ ਇਹਨਾਂ ਦੇ ਵਿੱਚ ਲਾਲਸਾ ਹੈਗੀ ਹੈ ਇਹ ਬੰਦਿਆਂ 'ਚ ਪੋਲੀਟੀਕਲ ਲਾਲਸਾ ਹੈ। ਲਾਲਸਾ ਕਰਕੇ ਜਿਹੜੀ ਹਰ ਜਥੇਬੰਦੀ ਹੈ ਵੀ ਮੇਰੀ ਪੱਲ ਬਣੀ। ਫੁੱਟ ਕਿਉਂ ਪਈ? ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਜੇ ਬੇਗਰਜ ਹੋ ਕੇ, ਨਿਸ਼ਕਾਮ ਹੋ ਕੇ ਕੌਮ ਕਿਸਾਨਾਂ ਦੀ ਖਾਤਰ ਲੜਨਾ ਚਾਹੁੰਦੀ ਹੈ। ਫਿਰ ਸਵਾਲ ਤਾਂ ਇਹ ਖੜਾ ਹੁੰਦਾ ਇਕੱਠੇ ਕਿਉਂ ਨਹੀਂ ਹੁੰਦੇ? ਜਿੱਦਾ ਮਤਲਬ ਨਿਸ਼ਕਾਮ ਨਹੀਂ, ਹਰ ਇੱਕ ਨੂੰ ਇਹ ਹੈ ਇਹ ਗਾਹਾਂ ਨੂੰ ਵੀ ਪੱਲੇ ਬੰਨ ਲਓ। ਇਹ ਜਥੇਬੰਦੀਆਂ ਤੋਂ ਲੋੜ ਵੀ ਹੈ ਇਹਨਾਂ ਦੀ, ਲੜਦੀਆਂ ਵੀ ਹੈ ਪਰ ਲਗਾਤਾਰ ਇਹਨਾਂ ਤੇ ਇੱਕ ਚੌਕਸੀ ਨਾਲ ਅੱਖ ਰੱਖੋ। ਜਦੋਂ ਹੀ ਕਿਤੇ ਇਹਨਾਂ ਨੂੰ ਇਹ ਲੱਗੂਗਾ ਕਿ ਸਾਡੇ ਸਾਨੂੰ ਕੁਝ ਹੁਣ ਮਿਲ ਸਕਦਾ ਹੈ ਤੇ ਇਹਨਾਂ ਅੰਦਰ ਇਸ ਕਿਸਮ ਦੀ ਟੈਂਡੈਂਸੀ ਉੱਠੂਗੀ ਤੇ ਅੱਜ ਤਾਂ ਹੀ ਉਹ ਜਥੇਬੰਦੀਆਂ ਆਪਸ ਵਿੱਚ ਜਿਹੜੀਆਂ ਉਸ ਮੌਕੇ ਕਿੰਨੀ ਏਕਤਾ ਦਿਖਾਈ ਉਹਨਾਂ ਨੇ ਕਿਸ ਕਿਸਮ ਦਾ ਰਲ ਕੇ ਚੱਲਿਆ ਤੇ ਉਸ ਤੋਂ ਬਾਅਦ ਖਖੜੀਆਂ ਕਰੇਲੇ ਹੋ ਗਈਆਂ ਇੱਕ ਦੂਜੇ ਦੇ ਪੋਤੜੇ ਫਰੋਲਨੇ ਸ਼ੁਰੂ ਕੀਤੇ ਇੱਕ ਦੂਜੇ ਤੇ ਬੜੇ ਦੋਸ਼ ਲਾਏ ਤੇ ਉਹ ਹੁਣ ਇੱਕਦਮ ਮੁੜ ਕੇ ਇਕੱਠੇ ਹੋਣਾ ਬਹੁਤ ਔਖਾ ਹੈ ਨਾ ਮਤਲਬ ਉਹਦਾ ਕੋਈ ਫਾਇਦਾ ਹੋਣਾ ਜੇ ਇਹ ਮੁੜ ਕੇ ਫੇਰ ਇਕੱਠੇ ਹੁੰਦੇ ਪਰ ਉੰਜ ਇਹ ਹੈ ਕਿ ਜਿਹਦੇ ਕੋਲੇ ਜਿੰਨਾ ਵੀ ਕੁਝ ਹੈ ਉਹ ਆਪ ਦੇ ਆਪ ਦੇ ਹਿਸਾਬ ਨਾਲ ਇਹ ਸੰਘਰਸ਼ ਦੇ ਵਿੱਚ ਅੱਗੇ ਆਉਣ ਇੱਕ ਐਸ ਸੰਘਰਸ਼ ਨੇ ਕੁਝ ਦਿਨਾਂ ਨਹੀਂ ਕੱਲ ਕਿੰਨੀ ਸਾਫ਼ ਕਰਤੀ ਹੈ ਬਲ ਜਿਸ ਤਰ੍ਹਾਂ ਕੀਤਾ ਜਾ ਰਿਹਾ ਪੰਜਾਬ ਨੂੰ ਆਈਸੋਲੇਟ ਕਰਕੇ ਜਿਵੇਂ ਘੇਰਾਬੰਦੀ ਕਰਕੇ ਜਿਸ ਕਿਸਮ ਦੇ ਬੈਰੀਕੇਡ ਕਿਲ ਠੋਕ ਕੇ ਤੇ ਹੋਰ ਸਾਰਾ ਜੋ ਟੋਟਲ ਰਵਈਆ ਉਹ ਦੇਸ਼ ਦੇ ਇੱਕ ਸੂਬੇ ਪ੍ਰਤੀ ਨਹੀਂ ਲੱਗ ਰਿਹਾ ਉਹ ਹੈ ਕਿ ਕੋਈ ਬਗਾਨੀ ਦੇਸ਼ ਵਿਰੋਧੀ ਕੋਈ ਤਾਕਤ ਹੈ ਜਾਂ ਖਿੱਤਾ ਹੈ ਦੇਸ਼ ਵਿਰੋਧੀ ਉਹਨੂੰ ਇਸ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਹੈ ਇਹ ਫਿਰ ਦੀਪ ਸਿੱਧੂ ਦੀਆਂ ਕੁਝ ਗੱਲਾਂ ਦੀ ਪੁਸ਼ਟੀ ਹੁੰਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਜੇ ਜਮਹੂਰੀਅਤ ਜਿਹੜੀ ਹੈ ਉਹ ਮੰਗ ਕਰਦੀ ਹੈ ਕਿ ਸਹੀ ਮਾਣਿਆਂ ਦੇ ਵਿੱਚ ਫੈਡਰਲਿਜ਼ਮ ਲਾਗੂ ਹੋਵੇ ਕਿਉਂਕਿ ਫੈਡਰਲਿਜ਼ਮ ਲਾਗੂ ਹੋਊ ਤਾਂ ਬਹੁਤ ਕੁਝ ਸੂਬਾ ਸਰਕਾਰਾਂ ਦੇ ਹੱਥ 'ਚ ਹੋਊ ਤੇ ਜੇ ਫੈਡਰਲਿਜ਼ਮ ਲਾਗੂ ਹੋਊ ਜੇ ਫੈਡਰਲਿਜ਼ਮ ਲਾਗੂ ਕਰਵਾਉਣਾ ਵੀ ਹੈ ਤਾਂ ਪੰਜਾਬ ਦੇ ਲੋਕਾਂ ਨੂੰ ਆਪਣੀ ਇੱਕ ਜਿਹੀ ਪਾਰਟੀ ਦੀ ਲੋੜ ਹੈ ਜਿਹੜੀ ਉਸ ਵਾਸਤੇ ਲੜ ਸਕੇ ਤੇ ਉਹਨਾਂ ਦੇ ਹਿੱਤਾਂ ਤੇ ਪੈਰਾ ਦੇ ਸਕੇ ਇਸ ਦੀ ਇਸ ਗੱਲ ਦੀ ਮਹੱਤਤਾ ਸਾਡੇ ਵਾਸਤੇ ਬਹੁਤ ਹੈ ਪਹਿਲੇ ਕਿਸਾਨ ਅੰਦੋਲਨ ਵੇਲੇ ਵੀ ਜੇ ਕਿਤੇ ਡਬਲ ਇੰਜਨ ਸਰਕਾਰ ਹੁੰਦੀ ਪੰਜਾਬ 'ਚ ਵੀ ਭਾਜਪਾ ਦੀ ਸਰਕਾਰ ਹੁੰਦੀ ਤਾਂ ਪੰਜਾਬ 'ਚ ਜਿੰਨੀ ਲਾਂਬੰਦੀ ਕਰਨ ਦੀ ਖੁੱਲ ਮਿਲ ਗਈ ਸੀ ਉਹ ਉਹ ਨਹੀਂ ਮਿਲਦੀ ਸੀ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹ ਉਦੋਂ ਕਾਂਗਰਸ ਵਿੱਚ ਸੀ ਉਹ ਆਬਦੇ ਉਸ ਵਿਰੋਧਾਂ ਚ ਹੀ ਅਬ ਦੇ ਰਾਸ ਦੀ ਲੋੜਾਂ ਚ ਉਹਨੂੰ ਇਹ ਖੁੱਲਾ ਦੇਣੀ ਆ ਪੈ ਪੈ ਗਈਆਂ ਸੀ ਤੇ ਪੈਂਦੀਆਂ ਹੁੰਦੀਆਂ ਜੇ ਉਹਨੇ ਲੋਕਾਂ ਦੇ ਵਿੱਚ ਸਰਵਾਈਵ ਕਰਨਾ ਹੈ ਤੇ ਆਪ ਦਾ ਕੋਈ ਆਧਾਰ ਕਾਇਮ ਰੱਖਣਾ ਹੈ ਅੱਜ ਭਗਵੰਤ ਮਾਨ ਦੀ ਸਰਕਾਰ ਵੀ ਇਸ ਤਰ੍ਹਾਂ ਹੀ ਹੈ ਇਹ ਨਹੀਂ ਕਿ ਉਹ ਉਹਦਾ ਦੂਜਿਆਂ ਨਾਲੋਂ ਕੋਈ ਹੋਰ ਰੂਪ ਬਹੁਤ ਫਰਕ ਹੈ ਪਰ ਅੱਜ ਉਹਦੀ ਲੋੜ ਹੈ ਵੋਟਾਂ ਚੋਣਾਂ ਸਿਰ ਤੇ ਖੜੀਆਂ ਅੱਜ ਉਹ ਆਪਦੀ ਉਸ ਲੋੜ ਦੇ ਵਿੱਚ ਹੀ ਉਹ ਪੰਜਾਬ ਦੇ ਲੋਕਾਂ ਨਾਲ ਖੜਨ ਦਾ ਉਹਨੂੰ ਪੋਸਚਰ ਘੱਟੋ-ਘੱਟ ਲੈਣਾ ਪੈ ਰਿਹਾ ਹੈ ਇਹਦਾ ਫਾਇਦਾ ਹੁੰਦਾ ਅੱਜ ਹੀ ਜਿੰਨੇ ਖਬਰ ਆਈ ਹੈ ਕਿ ਪਟਿਆਲੇ ਦੇ ਡੀਸੀ ਨੇ ਅੰਬਾਲੇ ਦੇ ਡੀਸੀ ਨੂੰ ਕਿਹਾ ਕਿ ਡਰੋਨ ਸਾਡੇ ਜ਼ਿਲ੍ਹੇ ਦੀ ਹੱਦ ਚ ਨਹੀਂ ਸ਼ਾਮਲ ਹੋਣਾ ਚਾਹੀਦਾ ਇਹ ਹੀ ਗੱਲਾਂ ਬਹੁਤ ਚੰਗੀਆਂ ਨੇ ਇਹ ਹੀਆਂ ਵਾਪਰ ਵੀ ਭਾਈ ਇਹ ਸਾਡਾ ਕੀਤਾ ਹੈ ਇੱਥੋਂ ਹੀ ਫਿਰ ਹੌਲੀ-ਹੌਲੀ ਸਵੈਰੈਂਟੀ ਦੀ ਜਿਹੜੀ ਗੱਲ ਹੈ ਉਹ ਚੱਲਦੀ ਹੈ ਸੋ ਜੋ ਜਿੱਦਰ ਨੂੰ ਵੱਧ ਰਹੀ ਆ ਮੋਦੀ ਸਰਕਾਰ ਮੈਨੂੰ ਲੱਗਦਾ ਕਿ ਸਿੱਖਾਂ ਦੀ ਆਜ਼ਾਦੀ ਦੀ ਰਾਹ ਨੂੰ ਥੋੜਾ ਸੌਖਾ ਬਣਾ ਦੂ ਅੱਜ ਹੀ ਕੰਤਾ ਬੋਲ ਰਿਹਾ ਸੀ ਆ ਕੁਲਵੰਤ ਸਿੰਘ ਸੰਤੂ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦਾ ਇਹ ਤਾਂ ਐ ਕਰ ਰਹੇ ਨੇ ਵੀ ਜਿਵੇਂ ਪੰਜਾਬ ਕਿਸੇ ਹੋਰ ਦੇਸ਼ ਦਾ ਹਿੱਸਾ ਹੋਵੇ ਹੋਰ ਭਾਵੇਂ ਉਹ ਉਹ ਤਾਂ ਉਹ ਤਾਂ ਚਿੰਤਾ ਪ੍ਰਗਟ ਕਰ ਰਿਹਾ ਵੀ ਲੋਕਾਂ 'ਚ ਬਗਾਨਗੀ ਨਾ ਕਿਤੇ ਆ ਜੀ ਭਾਰਤ ਦੇ ਬਣੇ ਰਹਿਣ ਦੇਸ਼ ਭਗਤ ਬਣੇ ਰਹਿਣ ਰਾਸ਼ਟਰਵਾਦੀ ਬਣੇ ਰਹਿਣ ਪਰ ਜੇ ਤੁਸੀਂ ਆਪਣੇ ਸਿੱਖ ਕੌਮ ਦੇ ਹਿੱਤਾਂ ਦੇ ਨੁਕਤੇ ਨਜ਼ਰ ਤੋਂ ਦੇਖਦੇ ਆ ਇਹ ਚੰਗੀ ਗੱਲ ਹੈ ਵਿਗਾਨਗੀ ਦੀ ਭਾਵਨਾ ਆਉਗੀ ਇਹ ਚੇਤਨਾ ਨੂੰ ਖੁੰਡੀ ਨਾ ਕਰੋ ਇਹ ਚੇਤਨਾ ਹੋਰ ਪ੍ਰਚੰਡ ਹੋਣੀ ਚਾਹੀਦੀ ਹੈ ਕੌਮ ਦਾ ਪਲਾ ਤੇ ਕੌਮ ਦਾ ਬਚਾ ਇਹ ਇਸੇ ਗੱਲ ਦੀ ਹੈ ਇੱਕ ਚੋ ਜਾਰਾ ਹਕੀਕਤ ਹੈ ਉਹਨੂੰ ਤੁਸੀਂ ਉੱਥੇ ਮਿੱਟੀ ਪਾ ਦਿਓ ਕਿ ਉਹਨੂੰ ਭੁੱਲਣ ਦਾ ਯਤਨ ਕਰੋ ਇਹਦੇ ਚੋ ਤੋਂ ਦਾ ਕੁਪਾਲਾ ਨਹੀਂ ਹੋਣਾ ਸੋ ਆ ਕੁਝ ਗੱਲਾਂ ਜੀਆਂ ਮਤਲਬ ਚਲੋ ਬਾਕੀ ਉਹਨਾਂ ਨੇ ਮੰਗਾ ਕੀ ਨ ਮੰਗਾ ਤਾਂ ਪਤਾ ਹੀ ਆਪਾਂ ਨੂੰ ਕਿ ਮੇਨ ਮੰਗ ਫੇਰ ਉਹਨਾਂ ਦੀ ਐਮ ਐਸ ਪੀ ਹੈ ਪਰ ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹ ਮੰਗ ਕਦੇ ਵੀ ਮੰਨੀ ਨਹੀਂ ਜਾਣੀ ਕਿਉਂਕਿ ਤੁਸੀਂ ਇੱਕ ਬੁਨਿਆਦੀ ਗੱਲ ਸਮਝੋ ਜਿੱਥੇ ਵੀ ਪੂੰਜੀਵਾਦ ਵਿਕਸਤ ਹੋਇਆ ਜਿੱਥੇ ਵੱਡੇ ਕਾਰਪੋਰੇਟਸ ਦੇ ਹੱਥ 'ਚ ਸਾਰੀ ਤਾਕਤ ਆਈ ਹੈ ਉਹ ਕਿਸਾਨੀ ਨੂੰ ਉਜਾੜਨ ਦੇ ਰਾਹ ਪੈਨ ਉਹਨਾਂ ਦੀ ਇਹ ਲੋੜ ਹੈ ਤੇ ਉਹ ਸਾਰੇ ਫੈਡਰਲਿਜ਼ਮ ਦੇ ਦੁਸ਼ਮਣ ਆ ਹੁਣ ਜਿੰਨੀਆਂ ਦਵਾਈਆਂ ਦੀਆਂ ਕੰਪਨੀਆਂ ਵੱਡੀਆਂ ਮਨਸੈਂਟੋ ਵਗੈਰਾ ਕੁਝ ਵੀ ਉਹ ਬਹੁਤ ਦੁਨੀਆ ਦੀਆਂ ਵੱਡੇ ਮਲਟੀਨੇਸ਼ਨਲ ਕੰਪਨੀ ਆ ਉਹ ਕੱਲੀ ਕੱਲੀ ਸਰਕਾਰ ਨਾਲ ਸੌਦੇਬਾਜ਼ੀਆਂ ਕਰਨ ਦੀ بجائے ਉਹਨਾਂ ਦਾ ਹਿੱਤ ਇਸ ਗੱਲ 'ਚ ਹੈ ਵੀ ਸੈਂਟਰਲਾਈਜ਼ਡ ਹੋਵੇ ਸਭ ਕੁਝ ਤੇ ਮੋਦੀ ਨਾਲ ਸਿੱਧਾ ਏਕ ਡੀਲ ਕਰਕੇ ਬਾਕੀ ਸਾਰੇ ਦੇਸ਼ ਦੀ ਮਾਰਕੀਟ ਨੂੰ ਕੰਟਰੋਲ ਕਰ ਲਓ ਕੱਲੇ ਕੱਲੇ ਨਾਲ ਕਿੱਥੇ ਸੀ ਜਾ ਕੇ ਕਰਾਂਗੇ ਸੋ ਜਿੱਥੇ ਵੀ ਉਹ ਕੰਪਨੀਆਂ ਗਈਆਂ ਨਾ ਉਹਨਾਂ ਨੇ ਆਪਣੀ ਪਕੜ ਮਜ਼ਬੂਤ ਕੀਤੀ ਹੈ ਤੇ ਸੈਂਟਰਲਾਈਜ਼ੇਸ਼ਨ ਨੂੰ ਉਹਨਾਂ ਨੇ ਤਖੜਾ ਕੀਤਾ ਸੋ ਇੱਥੇ ਵੀ ਦੋ ਧਰਾਵਾਂ ਬੜੀਆਂ ਖਤਰਨਾਕ ਮਿਲ ਰਹੀਆਂ ਹਨ ਇਕ ਤਾਹ ਜਿਹੜੀਆਂ ਹੈਗੀਆਂ ਕਾਰਪੋਰੇਟਸ ਉਹਨਾਂ ਦੀ ਆਪਦੀ ਇੱਕ ਆਰਥਿਕ ਲੋਡ ਵੀ ਹੈ ਆਰਥਿਕ ਖੇਤਾਂ ਚੋਂ ਉੱਪਰ ਦੀ ਲੋਡ ਕਿ ਇੱਥੇ ਫੈਡਰਲਿਜ਼ਮ ਦੀ ਬਜਾਏ ਜਿੰਨਾ ਵੀ ਕੇਂਦਰੀ ਜਿਹੜੀ ਹੈਗੀ ਐ ਸੈਂਟਰਲਾਈਜ਼ੇਸ਼ਨ ਸਟੇਟ ਦੀ ਹੋ ਸਕੇ ਉਹ ਉਹਦੀ ਉਹਨਾਂ ਨੂੰ ਲੋਡ ਹੈ ਇੱਕ ਇਹ ਤਾ ਧਾਰਾ ਜਾਂ ਰੁਝਾਨ ਹੈ ਟੈਂਡੈਂਸੀ ਹੈ ਦੂਜੀ ਹਿੰਦੂ ਤਵ ਦੀ ਕਿ ਹਿੰਦੂ ਤਵ ਵੀ ਉਹਦੇ ਵਿੱਚ ਜਿਹੜਾ ਫਾਸ਼ੀਵਾਦ ਦਾ ਜਿਹੜਾ ਹੈਗਾ 엘ਿਮੈਂਟ ਉਹਨਾਂ ਦੀ ਵੀ ਇਹ ਲੋੜ ਹੈ ਕਿਉਂਕਿ ਉਹ ਜਮਹੂਰੀਅਤ ਉਹਨਾਂ ਨੂੰ ਕਿਤੇ ਵੀ ਵਾਰਾ ਨਹੀਂ ਖਾਂਦੀ ਉਹ ਇੱਕ ਇਹੋ ਜਿਹਾ ਰਾਜ ਬਤਲ ਸਥਾਪਿਤ ਕਰਨਾ ਚਾਹੁੰਦੇ ਨੇ ਉਹਨਾਂ ਦਾ ਸਾਰਾ ਇਤਿਹਾਸ ਵੀ ਇਸ ਤਰ੍ਹਾਂ ਪਿਆ ਤੇ ਪੁਸ਼ਟੀ ਕਰਦਾ ਕਿ ਉਹ ਲੋਕਾਂ ਨੂੰ ਕਿਤੇ ਵੀ ਅਬ ਦੀ ਮਰਜ਼ੀ ਮੁਤਾਬਕ ਜਿਉਣ ਦੀ ਖੁੱਲ ਨਹੀਂ ਦੇ ਸਕਦੇ ਉਹਨਾਂ ਦੀ ਜੋ ਮਰਜ਼ੀ ਹੈ ਉਹ ਲੋਕਾਂ ਤੇ ਉਹਨਾਂ ਨੇ ਲਾਗੂ ਕਰਨੀ ਹੈ ਹਰ ਖੇਤਰ ਚਾਰਤਕਤਾ ਤੋਂ ਲੈ ਕੇ ਧਰਮ ਦੇ ਖੇਤਰ ਤੱਕ ਸਭਿਆਚਾਰ ਤੋਂ ਲੈ ਕੇ ਰਾਜਸੀ ਖੇਤਰ ਤੱਕ ਮਰਜ਼ੀ ਉਹਨਾਂ ਦੇ ਵੀ ਸਿਰਫ ਸਾਡੀ ਚੱਲੇਗੀ ਸੋ ਦੈਟ ਵੇ ਲੜਾਈ ਵੱਡੀ ਹੈ ਇਕੱਲੀ ਐਮਐਸਪੀ ਦੀ ਨਹੀਂ ਤੇ ਦੀਪ ਸਿੱਧੂ ਵਾਰ-ਵਾਰ ਇਹੀ ਜੋਰ ਲਾਉਂਦਾ ਰਿਹਾ ਜਦੋਂ ਕਹਿੰਦਾ ਸੀ ਗੱਲ ਫਸਲਾਂ ਦੀ ਨਹੀਂ ਗੱਲ ਨਸਲਾਂ ਦੀ ਹੈ ਜਾਂ ਹੋਣ ਦੀ ਲੜਾਈ ਹੈ ਜਾਂ ਪਾਤਸ਼ਾਹੀ ਦਾਵਾ ਹੈ ਕਿਵੇਂ ਉਹਨੂੰ ਮਤਲਬ ਕਿ ਨਾਂ ਨੂੰ ਬਦਨਾਮ ਕੀਤਾ ਗਿਆ ਵੀ ਜਿਵੇਂ ਤਾਂ ਕੋਈ ਹੋਰ ਗੱਲਾਂ ਆਪਦੇ ਕੋਈ ਰਾਜ਼ ਸੀ ਉਹਦੇ ਵਿੱਚੋਂ ਗਰਜਾਂ ਦੇ ਵਿੱਚੋਂ ਕੋਈ ਆਪਦਾ ਕੰਮ ਹੋਰ ਕੱਢ ਰਿਹਾਗਾ ਉਹ ਉਹਦੀ ਗਰਜ ਕੀ ਸੀ ਉਹਨੇ ਕੀ ਬਣਨਾ ਸੀ ਉਹ ਤਾਂ ਇੱਕ ਸਚਾਈ ਸੱਚ ਦੱਸ ਰਿਹਾ ਸੀ ਵੀ ਜੇ ਤੁਸੀਂ ਠੀਕ ਤਰ੍ਹਾਂ ਲੜਨਾ ਹੈ ਤਾਂ ਇੱਕ ਚਤਨ ਵਰਗ ਵਾਂਗੂ ਲੜੋ ਚਤਨ ਹੋ ਕੇ ਲੜੋ ਅੱਖਾਂ ਖੋਲ ਕੇ ਲੜੋ ਸਭ ਕੁਝ ਜਾਣ ਕੇ ਬੁੱਝ ਕੇ ਤੇ ਗ੍ਰਹਿਣ ਕਰਕੇ ਫੇਰ ਚੱਲੋ ਨਹੀਂ ਪੈਰ ਪੈਰ ਤੇ ਦੁਸ਼ਮਣ ਤੋਂ ਧੋਖਾ ਖਾ ਖਾਂਗੇ ਛੋਟੀਆਂ ਛੋਟੀਆਂ ਗੱਲਾਂ ਵੀ ਉਹਨੇ ਪੁਆਇੰਟ ਆਊਟ ਕੀਤੀਆਂ ਸੀ ਕਿ ਜੇ ਰੋਟੀ ਵੀ ਹੈ ਅਬਦੀ ਲੈ ਕੇ ਜਾਓ ਇਹ ਵੀ ਗੱਲ ਬਹੁਤ ਵੱਡੀ ਹੁੰਦੀ ਹੈ ਕਿ ਦੁਸ਼ਮਣ ਦੀ ਰੋਟੀ ਵੀ ਨਾ ਖਾਓ ਇਹ ਗੱਲਾਂ ਵੀ ਫਰਕ ਪਾਉਂਦੀਆਂ ਚਲੋ ਆਹ ਸਾਰੀਆਂ ਕੁਝ ਗੱਲਾਂ ਸੀ ਜਿਹੜੀਆਂ ਸਾਨੂੰ ਮੋੜ ਚ ਤਾਰਨੀਆਂ ਚਾਹੀਦੀਆਂ ਸੋ ਜਦੋਂ ਇਹ ਦ੍ਰਿਸ਼ ਦੇਸ਼ ਦੇਖਦੇ ਆ ਅੱਜ ਸ਼ੰਭੂ ਬਾਰਡਰ ਦਾ ਤਿਕਨੌਰੀ ਦਾ ਤਾਂ ਕੁਦਰਤੀ ਤੌਰ ਤੇ ਦੀਪ ਸਿੰਧੂ ਦੀ ਯਾਦ ਮੁੜ ਕੇ ਫੇਰ ਬੜੀ شدت ਨਾਲ ਆ ਰਹੀ ਹੈ ਤੇ ਉਹਦੀਆਂ ਗੱਲਾਂ ਹੋ ਰਹੀਆਂ ਸੋਸ਼ਲ ਮੀਡੀਆ 'ਚ ਵੀ ਹੋ ਰਹੀਆਂ ਲੋਕਾਂ ਦੇ ਵਿੱਚ ਵੀ ਹੋ ਰਹੀਆਂ ਕੱਲ ਨੂੰ ਉਹਦੀ ਵਰਸੀ ਵੀ ਆ ਰਹੀ ਹੈ ਤੇ ਕੱਲ ਨੂੰ ਅਸੀਂ ਉਹਦੇ ਬਾਰੇ ਇੱਕ ਵਿਸ਼ੇਸ਼ ਉਹਦੀ ਵਰਸੀ ਤੇ ਵਿਸ਼ੇਸ਼ ਵੀਡੀਓ ਵੀ ਪਾਵਾਂਗੇ ਕਿ ਉਹਦੀ ਬਲੱਖਣਤਾ ਕੀ ਸੀ ਖਾਸੀਅਤ ਕੀ ਸੀ ਦੀਪ ਸਿੱਧੂ ਹੋਣ ਦਾ ਮਤਲਬ ਕੀ ਸੀ ਉਹ ਕੱਲ ਦੀ ਵੀਡੀਓ 'ਚ ਦੱਸਾਂਗੇ ਅੱਜ ਇੰਨੀ ਕੀ ਗੱਲ ਅਸੀਂ ਅਜੇ ਰੱਖ ਰਹੇ ਹਾਂ ਸੋ ਇਨੀ ਗੱਲ ਪ੍ਰਵਾਨ ਕਰਨੀ ਹੁਣ ਆਗਿਆ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ